ਸੰਗਰੂਰ ਆਪਣੀ ਤਹਿਸੀਲ?
ਹਾਂਜੀ।
ਹਾਂਜੀ ਦੋਸਤੋ, Sidhu Dairy Farm Mansa ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਹੈ ਦੋਸਤੋ ਅਠਾਰਾਂ ਸਤੰਬਰ। ਅੱਜ ਦੋਸਤੋ ਆਪਾਂ ਇੱਕ ਵੀਰ ਨੂੰ ਸੰਗਰੂਰ ਜ਼ਿਲ੍ਹੇ ਦੇ ਵਿੱਚ ਕੰਮ ਕਰਵਾਇਆ, ਸਰਪੰਚ ਹੈ ਬਾਈ ਇਹ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਜੀ ਆਪਣਾ?
ਜਗਦੇਵ ਸਿੰਘ ਜੀ।
ਜਗਦੇਵ ਸਿੰਘ। ਕਿਹੜਾ ਪਿੰਡ ਹੈ ਜੀ ਆਪਣਾ?
ਪਿੰਡ ਆਪਣਾ ਲੌਂਗੋਵਾਲ।
ਲੌਂਗੋਵਾਲ, ਤਹਿਸੀਲ ਆਪਾਂ ਨੂੰ ਸੰਗਰੂਰ ਪੈਂਦੀ ਹੈ।
ਹਾਂਜੀ।
ਸੰਗਰੂਰ ਵਾਲਾ ਕੋਈ ਵੀ ਬੰਦਾ ਮੇਰੇ ਕੋਲੇ ਆਉਣ ਦੀ ਲੋੜ ਨਹੀਂ, ਇਹ ਬਾਈ ਦੇ ਘਰੋਂ ਦਵਾਈ ਮਿਲਿਆ ਕਰੂਗੀ। ਤੇ ਤੁਸੀਂ ਸੱਤ ਹਜ਼ਾਰ ਦੀ ਦਵਾਈ ਲੈ ਕੇ ਜਾ ਰਹੇ ਹੋ?
ਸੱਤ ਹਜ਼ਾਰ ਰੁਪਏ ਦਵਾਈ ਲੈ ਕੇ।
ਸੇਲ ਕਰਨ ਖਾਤਰ ਹੀ ਲੈ ਕੇ ਜਾ ਰਹੇ ਹੋ?
ਸੇਲ ਕਰਨ।
ਠੀਕ ਹੈ ਜੀ। ਇਹ ਪਹਿਲਾਂ ਬਾਈ ਜੀ ਤੁਸੀਂ ਦਵਾਈ ਵਰਤੀ ਸੀ, ਇੱਕ ਵੀਡੀਓ ਦੇਖੀ ਹੈ?
ਅਸੀਂ ਆਪ ਆਪ ਵਰਤੀ ਵੀਰੇ।
ਕੈ ਪਸ਼ੂਆਂ ਦੀ ਵਰਤਦੇ
ਅਸੀਂ ਵੀਰੇ ਮੈਂ ਘੱਟੋ ਘੱਟ ਦਸ ਪਸ਼ੂ ਦੇ।
ਦਸ ਪਸ਼ੂਆਂ ਦੀ ਵਰਤੀ, ਉਹ ਦਸੇ ਪਸ਼ੂ ਠੀਕ ਹੈ?
ਦਸੇ ਹੀ।
ਫਿਰ ਤੁਹਾਡਾ ਮਨ ਕਿਵੇਂ ਕੀਤਾ ਮਨ?
ਸਾਡਾ ਮਨ ਇਹੀ ਗੱਲ ਕੀਤੀ ਨਾ ਬਾਈ ਵੀ ਕਿਉਂਕਿ ਲੋਕ ਯਾਰ ਜਿਹੜੇ ਮਹਿੰਗੀ ਲੁੱਟ ਦਾ ਸ਼ਿਕਾਰ ਹੁੰਦੇ ਨੇ, ਉਹਨਾਂ ਤੋਂ ਬਚਣ ਵਾਸਤੇ ਇਹ ਚੀਜ਼ ਆ।
ਠੀਕ ਹੈ ਜੀ।
ਮੰਨ ਲਓ ਇੱਕ ਵਰਦਾਨ ਹੀ ਆ।
ਠੀਕ ਹੈ ਜੀ। ਤੇ ਤੁਸੀਂ ਆਪਦਾ ਐਡਰੈਸ ਬੋਲ ਦਿਓ ਪੂਰਾ।
ਐਡਰੈਸ ਮੇਰਾ ਹੈਗਾ ਨਾਮ ਜਗਦੇਵ ਸਿੰਘ ਆ ਤੇ ਪਿੰਡ ਪਿੰਡੀ ਕੇਰ ਸਿੰਘ ਵਾਲੀ, ਬੜਬੜ ਟੋਲ ਪਲਾਜ਼ੇ ਦੇ ਨੇੜੇ ਆ। ਖਾਸ ਅਸੀਂ ਲੌਂਗੋ ਵਾਲੀ ਕਹਿ ਦਿੰਦੇ ਆ। ਫੋਨ ਨੰਬਰ ਹੈਗਾ ਨੜਿੰਨਵੇਂ ਇੱਕ ਤਰਤਾਲੀ ਸੈਂਤੀ ਤਿੰਨ ਤਿਰਾਨਵੇਂ ਜੀ।
ਠੀਕ ਹੈ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਆਪਣਾ ਕੀ ਨਾਮ ਹੈ ਜੀ?
ਕਰਮਜੀਤ ਸਿੰਘ।
ਕਰਮਜੀਤ ਸਿੰਘ। ਤੁਸੀਂ ਆਪਣਾ ਘਰੇਲੂ ਮੱਝ ਖਾਤਰ ਲੈਣਾ?
ਹਾਂਜੀ, ਘਰੇਲੂ।
ਕਿੰਨੀ ਦਵਾਈ ਲੈ ਕੇ ਰਹੇ ਹੋ ਬਾਈ ਜੀ ਤੁਸੀਂ?
ਅਸੀਂ ਪੱਚੀ ਸੌ ਦੀ ਲੈ।
ਪੱਚੀ ਸੌ ਦੀ। ਤੁਸੀਂ ਕੋਈ ਵੀਡੀਓ ਵਗੈਰਾ ਦੇਖੀ ਹੈ ਜਾਂ ਕਿਸੇ ਨੇ ਤੁਹਾਨੂੰ ਦੱਸਿਆ ਹੈਗਾ?
ਵੀਡੀਓ ਵੀ ਦੇਖੀ ਆ ਬਾਈ ਜੀ, ਇਹ ਮੁੰਡਾ ਆਪਣਾ ਯਾਰ ਸੀ, ਇਹਨੇ ਦੱਸਿਆ ਵੀ ਉਹ ਕਹਿੰਦਾ ਆਪਣੇ ਬਾਈ ਕੋਲੇ ਦਵਾਈ ਆ।
ਅੱਛਾ ਜੀ। ਅੱਛਾ ਜੀ।
ਵੀ ਰਿਜ਼ਲਟ ਪੂਰਾ।
ਅੱਛਾ ਜੀ।
ਵੀ ਤਾਂ ਕਰਕੇ ਹਾਂ ਜੀ।
ਵੀ ਤੁਸੀਂ ਰਿਜ਼ਲਟ ਹਜੇ ਵਰਤੇ ਦੱਸੋਗੇ? ਆਪਣੀ ਮੱਝ ਦਾ ਗਾਂ ਹੈਗੀ?
ਮੱਝ ਹੈ ਜੀ।
ਸੂਹੀ ਜਾਂ ਸੂਣ ਵਾਲੀ ਹੈ?
ਸੂਣ ਵਾਲੀ ਜੀ, ਅੱਠਵਾਂ ਮਹੀਨਾ ਲੱਗਿਆ ਜੀ।
ਠੀਕ ਹੈ ਜੀ। ਸਤਿ ਸ੍ਰੀ ਅਕਾਲ ਜੀ। ਆਪਣਾ ਕੀ ਨਾਮ ਹੈ ਜੀ?
ਸੁਖਵਿੰਦਰ ਸਿੰਘ ਹੈ ਜੀ।
ਸੁਖਵਿੰਦਰ ਸਿੰਘ। ਫੋਨ ਨੰਬਰ ਕਿੰਨਾ ਹੈ?
ਅਠਾਨਵੇਂ ਇੱਕ ਸੌ ਸਤਵੰਜਾ ਸਤਾਹਠ ਦੋ ਸੌ ਦਸ।
ਠੀਕ ਹੈ ਜੀ। ਠੀਕ ਹੈ ਜੀ। ਪਿੰਡ ਨੰਗਲ ਕਲਾਂ?
ਪਿੰਡ ਨੰਗਲ ਕਲਾਂ, ਹਾਂ।
ਠੀਕ ਹੈ ਬਾਈ ਜੀ। ਦਿਨ ਵਿੱਚ ਇੱਕ ਵਾਰ ਦਵਾਈ ਦੇਣੀ ਹੈ, ਪਹਿਲੇ ਦਿਨ ਢਾਈ ਸੌ ਗ੍ਰਾਮ ਤੇ ਦੂਸਰੇ ਦਿਨ ਢਾਈ ਸੌ ਗ੍ਰਾਮ, ਤੀਸਰੇ ਦਿਨ ਮੈਨੂੰ ਫੋਨ ਕਰਨਾ ਹੈ। ਮੱਕੀ ਦੇ ਅਚਾਰ ਤੇ ਬਾਜਰਾ ਪਾਉਣਾ ਨਹੀਂ। ਇੱਕ ਦਵਾਈ ਫਰਿੱਜ ਦੇ ਵਿੱਚ ਰੱਖਣੀ ਹੈ, ਪੈਕਟ ਚੋਂ ਬਾਹਰ ਕੱਢ ਕੇ, ਜਿਵੇਂ ਥਾਲ ਵਗੈਰਾ 'ਚ। ਠੀਕ ਹੈ। ਦਿਨ ਵਿੱਚ ਇੱਕ ਵਾਰ ਦੇਣੀ, ਜਿਹੜੇ ਟਾਈਮ ਅੱਜ ਨੂੰ ਟਾਈਮ ਕੱਲ੍ਹ ਨੂੰ। ਦਾਣੇ 'ਚ ਦੇ ਸਕਦੇ ਹੋ, ਚਾਰੇ 'ਚ ਦੇ ਸਕਦੇ ਹੋ, ਭਾਵੇਂ ਨਾਲ ਨਾ ਵੀ ਸਕਦੇ ਹੋ ਪਾਣੀ ਦੇ ਕੋਲ।
ਠੀਕ ਹੈ ਜੀ।
ਠੀਕ ਹੈ ਜੀ, ਧੰਨਵਾਦ।